ਜੇ ਕੋਈ ਨਸ਼ਾ ਕਰਦਾ ਹੈ, ਉਹਨੂੰ ਕਹੋ ਕਿ ਯਾਰ ਆ ਜਾ, ਤੈਨੂੰ ਅਸੀਂ ਲੈ ਕੇ ਜਾਂਦੇ ਹਾਂ, ਬਿਲਕੁਲ ਸਰਕਾਰ ਦੇ ਖਰਚੇ ਤੇ, ਬਿਲਕੁਲ ਫ੍ਰੀ ਉਹਨੂੰ ਡਾਕਟਰੀ ਸਹਾਇਤਾ ਮਿਲੂਗੀ, ਬੜਾ ਵਧੀਆ ਮਾਹੌਲ ਉੱਥੇ ਮਿਲੂਗਾ, ਉਹਨੂੰ ਵੀ ਠੀਕ ਕਰਾਂਗੇ। ਸੋ ਇਸ ਕਰਕੇ ਚੇਨ ਰਿਐਕਸ਼ਨ ਹੈ, ਇਹਨੂੰ ਆਪਾਂ ਬੰਦ ਕਰਨਾ ਹੈ, ਇਹਨੂੰ ਬੰਦ ਕਰਨਾ ਹੈ ਔਰ ਕਰ ਦਾਂਗੇ।
ਮੈਂ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਸੀਗਾ ਅਤੇ ਆਹ CM ਦੀ ਜਿਹੜੀ ਯੋਜਨਾ ਚੱਲੀ ਹੈ, ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਜੀ, ਉਹਦੇ ਕਰਕੇ ਅਸੀਂ ਅੱਜ ਆਹ ਸੈਂਟਰ 'ਚ ਬੈਠੇ ਹਾਂ। ਪਹਿਲਾਂ ਨਸ਼ਾ ਕਰਦੇ ਸੀਗੇ 2015 'ਤੇ ਐਸਾ ਨਸ਼ੇ ਦੇ ਵਿੱਚ ਲੱਗੇ ਜੀ, ਕਿਸੇ ਟਾਈਮ ਪਹਿਲਾਂ ਅਸੀਂ 500 'ਤੇ, 1000 'ਤੇ ਅਤੇ ਹੁਣ 'ਤੇ ਅੱਜ ਦੀ ਡੋਜ਼ ਸਾਡੀ 2-2 ਹਜ਼ਾਰ, 25-2500 ਦੀ ਹੋ ਗਈ ਸੀ। ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਜੀ, ਉਹਦੇ ਕਾਰਨ ਸਾਨੂੰ ਇੰਨਾ ਕੁ ਹੌਸਲਾ ਮਿਲ ਰਿਹਾ ਅਤੇ ਚਲੋ ਸਾਰਾ ਕੁਛ ਖਾਣ ਪੀਣ ਨੂੰ ਸੈਂਟਰ ਦੇ ਵਿੱਚ ਰਹਿ ਰਹੇ ਹਾਂ। 2 ਮਹੀਨੇ 3 ਹੋ ਗਏ ਜੀ, ਅਸੀਂ ਬਹੁਤ ਵਧੀਆ ਫੀਲ ਕਰ ਰਹੇ ਹਾਂ। ਜਿਹੜਾ ਉਰੇ ਰਹਿ ਕੇ ਹੁਣ ਮੈਨੂੰ ਮਹੀਨਾ ਹੋ ਚੱਲਿਆ ਜੀ, ਮਹੀਨਾ ਰਹਿ ਕੇ ਮੈਨੂੰ ਇੱਥੇ ਲੱਗਦਾ ਵੀ ਜਿਹੜਾ ਕੁਛ ਬਿਨਾਂ ਨਸ਼ੇ ਤੋਂ ਜ਼ਿੰਦਗੀ ਹੈ ਜਿਹੜੀ, ਉਹੀ ਸਵਰਗ ਆ। ਪਹਿਲਾਂ ਤਾਂ ਸਾਨੂੰ ਨਸ਼ਾ ਕਰਕੇ ਇੱਦਾਂ ਲੱਗਦਾ ਸੀਗਾ ਵੀ ਨਸ਼ੇ 'ਚ ਸਵਰਗ ਦਿਖ ਰਿਹਾ ਸਾਨੂੰ, ਅਤੇ ਹੁਣ ਜਿਹੜਾ ਸਾਨੂੰ ਇੱਥੇ ਸਾਰਾ ਕੁਛ ਡਾਈਟ ਵਧੀਆ ਮਿਲਦੀ ਆ, ਗੇਮ ਲੱਗਦੀ ਆ ਸਾਡੀ ਬਕਾਇਦਾ, ਐਡਾ ਵਧੀਆ ਗਰਾਊਂਡ ਆ, ਸਾਡਾ ਸੈਂਟਰ ਬਹੁਤ ਵਧੀਆ, ਸਾਡੇ ਕਾਉਂਸਲਰ ਬਹੁਤ ਵਧੀਆ ਨੇ, ਸਾਰਾ ਕੁਛ ਵਧੀਆ। ਇੱਕ ਤਾਂ ਕੰਪਿਊਟਰ ਦਾ ਕੋਰਸ ਕਰ ਰਹੇ ਹਾਂ, ਇੱਕ ਮੋਬਾਈਲ ਦਾ ਕਰ ਰਹੇ ਹਾਂ ਅਤੇ ਇੱਕ ਕੁਕਿੰਗ ਦਾ ਕਰ ਰਹੇ ਹਾਂ। ਤਿੰਨ ਕੋਰਸ ਕਰ ਰਿਹਾ ਜੀ ਮੈਂ। ਅਤੇ ਸ਼ਾਮ ਨੂੰ ਸਾਡੀ ਜਿੰਮ ਲੱਗਦੀ ਆ ਅਤੇ ਮੈਚ ਵਾਲੀਬਾਲ ਦਾ ਖੇਡਦੇ ਹਾਂ ਜੀ। ਧੰਨਵਾਦ ਤਾਂ ਇੰਨਾ ਕੁ ਕਰਦੇ ਹਾਂ ਜੀ ਅਸੀਂ, ਕਿਆ ਸਾਡੇ ਤਾਂ ਘਰ ਦੇ ਵੀ ਧੰਨਵਾਦ ਕਰਦੇ ਹਾਂ ਵੀ ਸਾਡਾ ਬੱਚਾ ਇਹ ਨਸ਼ੇ ਦੀ ਦਲਦਲ ਚੋਂ ਨਿਕਲ ਰਿਹਾ। ਇਹ ਬਕਾਇਦਾ ਸਰਕਾਰ ਕਰਕੇ ਹੀ ਨਿਕਲ ਰਿਹਾ ਜੀ, ਅਤੇ ਉਹਨਾਂ ਦਾ ਦੇਣਾ ਤਾਂ ਆਪਾਂ ਸਾਰੀ ਜ਼ਿੰਦਗੀ ਨਹੀਂ ਦੇ ਸਕਦੇ। ਅਤੇ ਅੱਜ ਇਹ ਸੈਂਟਰ ਜੇ ਨਾ ਹੁੰਦੇ ਤਾਂ ਅਸੀਂ ਨਸ਼ਿਆਂ ਤੱਕ ਦੇ ਨਸ਼ੇ ਉਹਨਾਂ 'ਚ ਹੀ ਰਹਿ ਜਾਣਾ ਸੀਗਾ। ਬਹੁਤ ਬਹੁਤ ਧੰਨਵਾਦ ਜੀ ਅਸੀਂ ਸਰਕਾਰ ਦੇ।